ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ ਨਿਡਰ ਪੰਜਾਬੀ ਮੀਡੀਆ, ਤੁਹਾਡੇ ਨਾਲ ਆ gurpreetsinghchattha। ਅੱਜ ਦੇ ਵਿਸ਼ੇਸ਼ ਪ੍ਰੋਗਰਾਮ ਦੇ ਵਿੱਚ ਚਰਚਾ ਕਰਾਂਗੇ ਦੋ ਹੌਟ ਸੀਟਾਂ ਦੇ ਟੈਕਸਟ ਪੋਲ ਸਰਵੇ ਦੀ, ਜਿਸ ਦੇ ਵਿੱਚ ਹੌਟ ਸੀਟ ਸੰਗਰੂਰ ਤੇ ਜਲੰਧਰ ਦੇ ਚਰਚੇ ਹੋਣਗੇ ਕਿ ਆਖਰ ਇੱਥੇ ਕਿਹੜੇ-ਕਿਹੜੇ ਉਮੀਦਵਾਰ ਮੁਕਾਬਲੇ ਦੇ ਵਿੱਚ ਨੇ ਤੇ ਕਿਹੜਾ ਉਮੀਦਵਾਰ ਸਭ ਤੋਂ ਉੱਪਰ ਵਿਖਾਈ ਦੇ ਰਿਹਾ ਹੈ, ਸਥਿਤੀ ਕੀ ਹੈ ਜਲੰਧਰ ਤੇ ਸੰਗਰੂਰ ਦੀ, ਇਸ ਦੇ ਉੱਤੇ ਡੂੰਘਾਈ ਨਾਲ ਚਰਚਾ ਕਰਾਂਗੇ। ਪ੍ਰੋਗਰਾਮ ਦੇ ਵਿੱਚ ਵਿਚਾਰਾਂ ਦੀ ਸਾਂਝ ਪਾਉਣ ਦੇ ਲਈ ਹਾਜ਼ਰ ਨੇ ਉੱਘੇ ਸਿੱਖ ਬੁੱਧੀਜੀਵੀ ਤੇ ਸਿਆਸੀ ਮਾਹਿਰ ਸਰਦਾਰ ਪ੍ਰੀਤਮ ਸਿੰਘ ਖਾਨਪੁਰ ਵੜਿੰਗ। ਖਾਨਪੁਰ ਸਾਹਿਬ, ਪ੍ਰੋਗਰਾਮ 'ਚ ਨਿੱਘਾ ਸਵਾਗਤ ਹੈ ਜੀ, ਜੀ ਆਇਆਂ ਨੂੰ।
ਚੱਠਾ ਸਾਹਿਬ, ਬਹੁਤ ਧੰਨਵਾਦ। ਮੇਰੇ ਵੱਲੋਂ ਸਤਿਕਾਰਯੋਗ ਸਰੋਤਿਆਂ ਨੂੰ ਪਿਆਰ ਭਰੀ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।
ਖਾਨਪੁਰ ਸਾਹਿਬ, ਬਹੁਤ ਸਾਰੀਆਂ ਸੀ- ਸਾਰੀਆਂ ਸੀਟਾਂ ਦੇ ਉੱਤੇ ਆਪਾਂ ਟੈਕਸਟ ਪੋਲ ਸਰਵੇ ਕਰ ਚੁੱਕੇ ਹਾਂ, ਪ੍ਰੋਗਰਾਮ ਵੀ ਕਰ ਚੁੱਕੇ ਹਾਂ, ਪਰ ਸਮੇਂ-ਸਮੇਂ ਤੇ ਹਾਲਾਤ ਬਦਲ ਰਹੇ ਨੇ, ਜਿਉਂ-ਜਿਉਂ ਚੋਣਾਂ ਨੇੜੇ ਆ ਰਹੀਆਂ ਨੇ ਸਥਿਤੀ ਵਿੱਚ ਬਦਲਾਵ ਦੇਖਣ ਨੂੰ ਮਿਲ ਰਿਹਾ ਵੱਡੇ ਪੱਧਰ ਤੇ। ਤੇ ਹੁਣ ਜਿਹੜਾ ਦੁਬਾਰਾ ਟੈਕਸਟ ਪੋਲ ਸਰਵੇ ਆ, ਉਸ ਦੇ ਵਿੱਚ ਆਪਾਂ ਜਿਹੜੀ ਗੱਲ ਕਰਾਂਗੇ, ਸਭ ਤੋਂ ਪਹਿਲਾਂ ਜਲੰਧਰ ਸੀਟ ਬਾਰੇ ਦੱਸੋ ਕਿ ਜਲੰਧਰ ਸੀਟ ਦੇ ਉੱਤੇ ਕਿਸ ਕਿਸ 'ਚ ਮੁਕਾਬਲਾ ਨਜ਼ਰ ਆ ਰਿਹਾ ਤੇ ਹਾਲਾਤ ਕੀ ਨੇ?
ਚੱਠਾ ਸਾਹਿਬ, ਜਿਉਂ-ਜਿਉਂ ਇਲੈਕਸ਼ਨ ਨੇੜੇ ਆ ਰਹੀ ਹੈ ਅਤੇ ਗਰਮੀ ਵੱਧਦੀ ਜਾ ਰਹੀ ਹੈ ਤੇ ਲੋਕਾਂ ਦੇ ਜੋਸ਼ ਵੀ, ਚਾਹੇ ਉਹ ਆਪਣੇ ਘਰਾਂ ਵਿੱਚ ਹੀ ਬੈਠੇ ਨੇ, ਲੇਕਿਨ ਵੱਧਦੇ ਜਾ ਰਹੇ ਨੇ। ਉਹਨਾਂ ਨੇ ਫੈਸਲਾ ਕਰ ਲਿਆ ਕਿ ਅਸੀਂ ਕਿਹੜੇ ਕੈਂਡੀਡੇਟ ਦੇ ਸਿਰ ਦੇ ਉੱਤੇ ਜਿੱਤ ਦਾ ਤਾਜ ਰੱਖਣਾ ਹੈ।
ਹੂੰ।
ਇਸ ਲਈ ਜੋ ਤੁਸੀਂ ਟੈਸਟ ਪੋਲ ਸਰਵੇ ਕੀਤੇ ਨੇ, ਉਹਦੀ ਜਿਹੜੇ ਰਿਪੋਰਟਾਂ ਨੇ ਜਾਂ ਜੋ ਅੰਕ ਨੇ, ਉਹ ਬਿਲਕੁਲ ਪ੍ਰਤੱਖ ਦੱਸ ਰਹੇ ਨੇ। ਆਪਾਂ ਗੱਲ ਕਰੀਏ ਜਲੰਧਰ ਸੀਟ ਦੀ। ਜਲੰਧਰ ਸੀਟ ਪੰਜਾਬ ਦਾ ਇੱਕ ਉਹ ਸ਼ਹਿਰ ਹੈ ਜਿਹੜਾ ਕਿ ਮੈਂ ਸਮਝਦਾ ਕਿ ਪੰਜਾਬ ਦੇ ਵਿੱਚ ਸਭ ਤੋਂ ਵੱਧ ਵੱਧ ਪੜ੍ਹੇ ਲਿਖਿਆਂ ਦਾ ਸ਼ਹਿਰ ਅਤੇ ਸਪੋਰਟਸ ਦੀ ਇੰਡਸਟਰੀ, ਖੇਡਾਂ ਦਾ ਸਮਾਨ ਉੱਥੇ ਬਣਦਾ ਅਤੇ ਦੂਜਾ ਸੈਨੀਟਰੀ ਤੇ ਪਾਈਪਾਂ ਵਗੈਰਾ ਬਣਦੀਆਂ। ਬਹੁਤ ਵੱਡਾ ਪੜ੍ਹੇ ਲਿਖੇ ਲੋਕ ਨੇ ਅਤੇ ਹਲਕੇ ਵੀ ਜਿਹੜੇ ਪੈਂਦੇ ਨੇ, ਤਕਰੀਬਨ ਅੱਠ ਨੌ ਜਿਹੜੇ ਹਲਕੇ ਪੈਂਦੇ ਨੇ, ਉਹਦੇ ਵਿੱਚ ਦਲਿਤ ਵੋਟਾਂ ਦਾ ਬਹੁਤ ਵੱਡਾ ਰੋਲ ਹੈ। ਤੇ ਇਹ ਸੀਟ ਪਹਿਲਾਂ congress ਦੇ ਕੋਲ ਸੀ। ਇੱਥੋਂ ਚੌਧਰੀ ਸੰਤੋਖ ਸਿੰਘ ਜੀ ਦੀ ਡੈਥ ਹੋਣ ਤੋਂ ਬਾਅਦ ਇਹ ਸੀਟ ਖਾਲੀ ਹੋਈ ਸੀ। ਫਿਰ ਜਿਮਨੀ ਇਲੈਕਸ਼ਨ ਹੋਈ ਸੀ। ਜਿਮਨੀ ਇਲੈਕਸ਼ਨ ਦੇ ਵਿੱਚ ਇਹ ਸੀਟ ਆਮ ਆਦਮੀ ਪਾਰਟੀ ਕੋਲ ਅਤੇ ਹੁਣ ਇਹ ਸੀਟ ਜਿਹੜੀ ਜਨਰਲ ਇਲੈਕਸ਼ਨ ਹੋ ਰਹੀ ਹੈ, ਇਹਦੇ ਵਿੱਚ ਚਾਰੇ ਪਾਰਟੀਆਂ ਨੇ, congress ਨੇ, ਆਪ ਨੇ, ਭਾਜਪਾ ਨੇ, akalidal ਨੇ ਆਪਣੇ ਆਪਣੇ ਕੱਦਾਵਰ ਕੈਂਡੀਡੇਟ ਖੜ੍ਹੇ ਕੀਤੇ। ਪਰ ਇੱਕ ਗੱਲ ਬਹੁਤ ਚੱਠਾ ਸਾਹਿਬ ਕਮਾਲ ਦੀ ਹੈ, ਇਹ ਸੀਟ ਦੇ ਵਿੱਚ ਇੱਕ ਕੈਂਡੀਡੇਟ ਨੂੰ ਛੱਡ ਕੇ, congress ਦੇ ਕੈਂਡੀਡੇਟ ਨੂੰ, ਸਾਰੇ ਹੀ ਦਲ ਬਦਲੂ ਨੇ, ਸਾਰੇ ਹੀ ਦਲ ਬਦਲ ਕੇ ਦੂਜੀਆਂ ਪਾਰਟੀਆਂ ਵਿੱਚੋਂ ਆਏ ਨੇ।
ਹੂੰ
ਆਪਾਂ ਪਹਿਲਾਂ ਵੀ ਪ੍ਰੋਗਰਾਮ ਕਰ ਚੁੱਕੇ ਕਿ ਦਲ ਬਦਲੂ ਲੋਕ ਮੂੰਹ ਨਹੀਂ ਲਾ ਰਹੇ, ਦਲ ਬਦਲੂਆਂ ਨੂੰ ਲੋਕ ਉਹਨਾਂ ਦੀ ਸ਼ਕਲਾਂ ਦੇਖਣ ਤੱਕ ਰਾਜ਼ੀ ਨਹੀਂ ਹੈਗੇ, ਉਹਨਾਂ ਨੂੰ ਦੂਰੋਂ ਹੀ ਸਲਾਮ ਕਰਦੇ ਨੇ।
ਹੂੰ
ਕਹਿੰਦੇ ਜਦੋਂ ਇਹ ਪਾਰਟੀ ਨਹੀਂ ਬਣੇ, ਜਿਹੜੀ ਪਾਰਟੀ ਇੰਨੀ ਇੰਨੀ ਦੇਰ ਨੇ ਮਲਾਈਆਂ ਖਾਧੀਆਂ, ਵੋਟਾਂ ਸਾਤੋਂ ਲਈਆਂ, ਆਪਣੇ ਨਿੱਜ ਦੇ ਖਾਤਰੇ ਪਾਰਟੀ ਬਦਲ। ਇਸ ਲਈ ਸਿਰਫ ਕਰ ਚਰਨਜੀਤ ਸਿੰਘ ਚੰਨੀ, ਸਿਰਫ congress ਦੇ ਕੈਂਡੀਡੇਟ, ਉਹੀ ਆਪਣੀ ਪਾਰਟੀ ਵਿੱਚ ਪੱਕੇ ਤੌਰ ਤੋਂ ਰਹਿ ਕੇ ਇਲੈਕਸ਼ਨ ਲੜ ਰਹੇ ਨੇ ਤੇ ਉਹਨਾਂ ਦੇ ਹੱਕ ਦੇ ਵਿੱਚ ਤਰਵੰਜਾ ਪਰਸੈਂਟ ਲੋਕਾਂ ਨੇ ਆਪਣੀ ਰਾਏ ਹਾਜ਼ਰ ਕੀਤੀ। ਤਰਵੰਜਾ ਪਰਸੈਂਟ ਲੋਕਾਂ ਨੇ ਚੰਨੀ ਸਾਹਿਬ ਦੇ ਪੰਜੇ ਦੇ ਉੱਤੇ ਮੋਹਰ ਲਾਈ। ਦੂਜੇ ਨੰਬਰ ਤੇ ਪਵਨ ਕੁਮਾਰ ਟੀਨੂ, ਜੋ ਆਪ ਵੱਲੋਂ ਨੇ, ਉਹ ਵੀ ਦਲ ਬਦਲ ਕੇ ਆਏ ਨੇ ਤੇ ਉਹਨਾਂ ਨੂੰ ਬੱਤੀ ਪਰਸੈਂਟ ਲੋਕ ਕਹਿੰਦੇ ਨੇ ਵੀ ਬੱਤੀ ਪਰਸੈਂਟ ਤੱਕ ਉਹਨਾਂ ਦੀ ਹੋ ਸਕਦੀ।
ਹੂੰ
ਦੇਖੋ ਕਿੰਨਾ ਫਰਕ ਹੈ, ਵੀਹ ਪਰਸੈਂਟ ਦਾ ਫਰਕ ਹੈਗਾ ਤੇ ਇਹ ਕਿਵੇਂ ਪੂਰਾ ਹੋਊਗਾ? ਦਿਨ ਵੀ ਦਸ ਰਹਿ ਗਏ ਤੇ ਫਰਕ ਵੀ ਵੀਹ ਪਰਸੈਂਟ ਦਾ। ਉਧਰ ਸੁਸ਼ੀਲ ਕੁਮਾਰ ਰਿੰਕੂ ਜੋ ਭਾਜਪਾ ਵੱਲੋਂ ਨੇ, ਉਹਨਾਂ ਦਾ ਕਮਾਲ ਹੀ ਕਰਤੀ ਦਲ ਬਦਲ ਦੀ, ਪਤਾ ਨਹੀਂ ਕਿਹੜਾ ਚੂਰਨ ਖਾਧਾ, ਕੀ ਖਾਧਾ ਕਿ ਇਸ ਟਾਹਲੀ ਤੇ ਕਦੇ ਉਸ ਟਾਹਲੀ ਤੇ, ਕਦੇ ਇਸ ਤੋਂ ਕਦੇ ਇਸ ਤਰ੍ਹਾਂ ਛਾਲਾਂ ਮਾਰਦੇ ਨੇ।
ਹੂੰ
ਉਹਨਾਂ ਨੂੰ ਭਾਜਪਾ ਦਾ ਕੈਂਡੀਡੇਟ ਹੋਣ ਦੇ ਨਾਤੇ ਸਿਰਫ ਚਾਰ ਪਰਸੈਂਟ ਲੋਕਾਂ ਨੇ ਉਹਨਾਂ ਨੂੰ। ਉਧਰ ਮਹਿੰਦਰ ਸਿੰਘ ਕੇਪੀ, ਇਹਨਾਂ ਦਾ ਪਿਛੋਕੜ ਸ਼ੁਰੂ ਤੋਂ ਹੀ congress ਵੱਲ ਰਿਹਾ, ਇਹਨਾਂ ਦੇ ਪਿਤਾ ਜੀ ਵੀ congress ਨੇ, ਇਹ ਵੀ congress ਦੇ ਪ੍ਰਧਾਨ ਰਹੇ ਨੇ ਤੇ ਦੇਖੋ ਇਹ ਆਖਰੀ ਉਮਰ ਵਿੱਚ, ਮੈਂ ਸਮਝਦਾ ਕਿ ਸੱਤਰ ਸਾਲ ਦੇ ਨੇੜੇ ਤੇੜੇ ਉਮਰ ਹੋਊਗੀ ਇਹਨਾਂ ਦੀ, ਤੇ ਉਹ ਛੱਡ ਕੇ akalidal ਦੇ ਵਿੱਚ ਆਏ ਨੇ। ਕੁਰਸੀ ਦੀ ਸੱਤਾ ਕਿੰਨੀ ਪਿਆਰੀ ਹੁੰਦੀ, ਉਹ ਕਹਿੰਦੇ ਕੁਰਸੀ ਮਿਲਣੀ ਚਾਹੀਦੀ ਹੈ, ਕਿਸੇ ਪਾਸਿਓਂ ਮਿਲੇ। ਇਸ ਲਈ ਇਹਨਾਂ ਨੂੰ ਗਿਆਰਾਂ ਪਰਸੈਂਟ ਲੋਕਾਂ ਨੇ ਆਪਣੀ ਰਾਏ ਦਿੱਤੀ ਹੈ ਤੇ ਮੁਕਾਬਲਾ ਤੁਹਾਡੇ ਸਾਹਮਣੇ ਹੀ ਹੈ, ਤੁਸੀਂ ਆਪੇ ਲਾ ਲਓ ਕਿੰਨਾ ਮੁਕਾਬਲਾ। ਮੁਕਾਬਲਾ ਤਾਂ ਸਿਰਫ ਆਪ ਤੇ congress ਦਾ, ਉਹ ਬੱਤੀ ਦਾ ਤੇ ਉਹ ਤਰਵੰਜਾ ਦਾ। ਹੁਣ ਉਹ ਫਰਕ ਨੂੰ ਵੀ ਕਿਵੇਂ ਪੂਰਾ ਕਰ ਸਕਣਗੇ, ਇਹ ਤਾਂ ਹੁਣ ਜਲੰਧਰ ਦੇ ਲੋਕਾਂ ਨੇ ਹੀ ਫੈਸਲਾ ਕਰਨਾ।
ਹੂੰ ਬਿਲਕੁਲ। ਤੇ ਖਾਨਪੁਰ ਸਾਹਿਬ, ਜੇਕਰ ਗੱਲ ਕੀਤੀ ਜਾਵੇ ਇਸ ਸੀਟ ਦੇ ਉੱਤੇ ਤਾਂ ਪਹਿਲਾਂ ਜਿਹੜੇ ਸਰਵੇ ਕਰੇ ਗਏ ਨੇ ਉਹਦੇ ਵਿੱਚ ਵੀ ਚਰਨਜੀਤ ਸਿੰਘ ਚੰਨੀ ਉਹ ਲੀਡ ਕਰਦੇ ਨਜ਼ਰ ਆ ਰਹੇ ਸੀ ਤੇ ਹੁਣ ਵੀ ਉਹੀ ਕੁਝ ਨਜ਼ਰ ਆ ਰਿਹਾ। ਹਾਲਾਂਕਿ ਜਦੋਂ ਵੀ ਚੋਣਾਂ ਨੇੜੇ ਆਉਣੀਆਂ ਨੇ, ਜਿਹੜਾ ਲਾਸਟ ਹਫ਼ਤਾ ਹੁੰਦਾ, ਫਰਕ ਹੋਰ ਵੀ ਜਿਹੜਾ ਵਿਖਾਈ ਦੇ ਸਕਦਾ ਉਹਦੇ ਉੱਤੇ। ਪਰ ਜੇਕਰ ਗੱਲ ਕੀਤੀ ਜਾਵੇ ਸੰਗਰੂਰ ਸੀਟ ਦੀ ਤਾਂ ਉਹ ਵੀ Hot ਸੀਟ ਮੰਨੀ ਜਾਂਦੀ ਹੈ, ਜਿੱਥੇ ਸੁਖਪਾਲ ਸਿੰਘ ਖਹਿਰਾ ਜਾ ਕੇ ਚੋਣ ਲੜ ਰਹੇ ਨੇ congress ਵੱਲੋਂ, ਮੀਤ ਹੇਅਰ ਨੇ, ਹੋਰ ਵੀ ਬਹੁਤ ਸਾਰੇ ਉਮੀਦਵਾਰ ਨੇ ਚੋਣ ਮੈਦਾਨ ਦੇ ਵਿੱਚ। ਤਾਂ ਇੱਥੇ ਮੁਕਾਬਲਾ ਕਿਸ ਤਰੀਕੇ ਦਾ ਹੈ, ਕਿਹੜੀ ਕਿਹੜੀ ਪਾਰਟੀ 'ਚ ਮੁਕਾਬਲਾ ਨਜ਼ਰ ਆ ਰਿਹਾ ਤੇ ਲੀਡ ਕਰਦਾ ਕੌਣ ਨਜ਼ਰ ਆ ਰਿਹਾ ਸਰਵੇ ਦੇ ਵਿੱਚ?
ਚੱਠਾ ਸਾਹਿਬ, ਸੰਗਰੂਰ ਸੀਟ ਹੈ ਜਿਹੜੀ, ਉਹ ਸੀਟ ਮੁੱਖ ਮੰਤਰੀ ਦਾ ਆਪਣਾ ਜ਼ਿਲ੍ਹਾ ਹੈ ਤੇ ਉਹਨੇ ਸਿਰ ਧੜ ਦੀ ਬਾਜੀ ਪ੍ਰੈਸਟੀਜ ਪੂਰੀ ਬਣਾਈ ਹੋਈ ਹੈ ਤੇ ਉਹ ਸੀਟ ਨੂੰ ਜਿੱਤਣ ਦੇ ਲਈ ਹਰ ਹੀਲਾ ਜਿਹੜਾ ਹੈਗਾ ਆਮ ਆਦਮੀ ਪਾਰਟੀ ਕਰੇਗੀ।
ਹੂੰ
ਉਤੋਂ ਮੀਤ ਹੇਅਰ ਜਿਹੜੇ ਕਿ ਕੈਬਨਿਟ ਮੰਤਰੀ ਨੇ, ਉਹਨਾਂ ਨੂੰ ਟਿਕਟ ਦਿੱਤੀ ਹੈ ਤੇ ਉਹਨਾਂ ਦੇ ਹੱਕ ਦੇ ਵਿੱਚ ਚਾਲੀ ਪਰਸੈਂਟ ਲੋਕਾਂ ਨੇ ਆਪਣੀ ਰਾਏ ਪ੍ਰਗਟ ਕੀਤੀ ਟੈਕਸ ਪੋਲ ਤੇ ਉਹਨਾਂ ਦੇ ਮੇਰੇ ਮੁਕਾਬਲੇ ਖੜੇ ਨੇ ਸੁਖਪਾਲ ਸਿੰਘ ਖਹਿਰਾ congress ਵੱਲੋਂ। ਕਿਉਂਕਿ ਜੇ ਖਹਿਰਾ ਸਾਹਿਬ ਦਾ ਵੀ ਪਿਛੋਕੜ ਦੇਖਿਆ ਜਾਵੇ, ਇਹਨਾਂ ਦਾ ਪਿਛੋਕੜ ਪਿਤਾ ਜੀ ਇਹਨਾਂ ਦਾ akalidal ਤੋਂ ਸ਼ੁਰੂ, akalidal ਤੋਂ ਬਾਅਦ ਇਹ congress ਚਲੇ ਗਏ, congress ਤੋਂ ਬਾਅਦ ਆਪ ਚਲੇ ਗਏ, ਆਪ ਦੇ ਵਿੱਚ ਰਹਿ ਗਏ, ਮੁੜ ਕੇ ਫਿਰ congress ਦੇ ਵਿੱਚ ਆ ਗਏ। ਕਿਉਂਕਿ ਜਦੋਂ ਪਹਿਲੀ ਵਾਰ ਕੈਪਟਨ ਅਮਰਿੰਦਰ ਸਿੰਘ ਨੇ ਇਹਨਾਂ ਦੇ ਉੱਤੇ ਕੇਸ ਬਣਾਇਆ ਸੀਗਾ, ਉਸ ਟਾਈਮ ਕੇਜਰੀਵਾਲ ਨੇ ਕਿਹਾ ਸੀ ਕਿ congress ਧੱਕਾ ਕਰ ਰਹੀ ਹੈ, ਸਾਡੇ ਬੰਦੇ ਤੇ ਨਜਾਇਜ਼ ਕਬਜ਼ੇ, ਨਜਾਇਜ਼ ਕੇਸ ਬਣਾ ਰਹੀ ਹੈ, ਈਡੀ ਨੇ ਇਹਨਾਂ ਤੇ ਕੇਸ ਬਣਾਇਆ ਸੀ। ਉਸ ਟਾਈਮ ਕੇਜਰੀਵਾਲ ਨੇ ਤੇ ਭਗਵੰਤ ਮਾਨ ਨੇ ਇਹਨਾਂ ਦੇ ਹੱਕ 'ਚ ਹਾਂ ਦਾ ਨਾਅਰਾ ਮਾਰਿਆ, ਲੇਕਿਨ ਪਾਰਟੀ ਵਿੱਚ ਇਹਨਾਂ ਦੀ ਨਾਮ ਹੀ ਪਾਰਟੀ ਛੱਡ ਕੇ ਚਲੇ ਗਏ ਤੇ ਮੁੜ ਕੇ ਉਹੀ ਕੇਸ ਆਮ ਆਦਮੀ ਪਾਰਟੀ ਦੇ ਮੁੱਖ ਮੰਤਰੀ ਨੇ ਪੁਰਾਣਾ ਕੇਸ ਇਹਨਾਂ ਤੇ। ਦੇਖੋ, ਸਿਆਸਤ ਦੇ ਵਿੱਚ ਕੋਈ ਪੱਕਾ ਕਿਸੇ ਦਾ ਮਿੱਤਰ ਨਹੀਂ ਹੈਗਾ ਤੇ ਪੱਕਾ ਕੋਈ ਦੁਸ਼ਮਣ ਨਹੀਂ ਹੈਗਾ। ਆਪਣੇ ਵਿਰੋਧੀ ਨੂੰ ਠਿੱਬੀ ਲਾਉਣ ਲਈ ਪੁਰਾਣੀਆਂ ਕਬਰਾਂ ਮੁਰਦੇ ਪੱਟ ਕੱਟ ਕੇ ਵੀ ਲਾ ਕੇ ਸਾਹਮਣੇ ਆਉਂਦੇ ਨੇ। ਇਸ ਲਈ ਇਹ ਕਹਿੰਦੇ ਵੀ ਮੈਂ ਹੁਣ ਜੇ ਮੇਰੇ ਨਾਲ ਧੱਕਾ ਹੋਇਆ, ਮੈਂ ਆਮ ਆਦਮੀ ਪਾਰਟੀ ਤੋਂ ਬਦਲਾ ਲੈਣਾ। ਇਹਨੇ ਮੰਗ ਕੇ ਟਿਕਟ ਜਿਹੜੀ ਹੈ ਉਹ ਸੰਗਰੂਰ ਦੀ ਲਈ ਹੈ congress ਪਾਰਟੀ ਦੀ, ਲੇਕਿਨ ਇਹਨਾਂ ਦੇ ਹੱਕ ਦੇ ਵਿੱਚ ਆਏ ਇਸ ਟੈਸਟ ਪੋਲ ਸਰਵੇ ਮੁਤਾਬਕ ਉਨੱਤੀ ਪਰਸੈਂਟ ਲੋਕਾਂ ਨੇ ਆਪਣੇ ਮਤਦਾਨ ਕੀਤਾ। ਉਧਰ ਆਪ ਦਾ ਚਾਲੀ ਪਰਸੈਂਟ ਹੈ ਤੇ ਇਹਨਾਂ ਦਾ ਉਨੱਤੀ ਪਰਸੈਂਟ ਹੈ।
ਹੂੰ
ਤੇ ਤੀਜੇ ਨੰਬਰ ਤੇ ਸਿਮਰਨਜੀਤ ਸਿੰਘ ਮਾਨ, ਜਿਨ੍ਹਾਂ ਨੇ ਕਿ ਜਿਮਨੀ ਇਲੈਕਸ਼ਨ ਜਿਹੜੀ ਪਿੱਛੇ ਹੋਈ ਸੀ ਉਹਦੇ ਵਿੱਚ ਉਹ ਸੀਟ ਜਿੱਤੇ ਸੀ ਤੇ ਆਮ ਆਦਮੀ ਪਾਰਟੀ ਦੇ ਕੈਂਡੀਡੇਟ ਨੂੰ ਅੱਠ ਨੌ ਹਜ਼ਾਰ ਦੇ ਫਰਕ ਦੇ ਨਾਲ ਹਰਾਇਆ ਸੀਗਾ। ਲੋਕਾਂ ਦੇ ਵਿੱਚ ਇਹ ਸੀ ਕਿ ਮੁੜ ਕੇ ਸਿਮਰਨਜੀਤ ਸਿੰਘ ਮਾਨ ਇਹ ਸੀਟ ਨਹੀਂ ਛੱਡਣਗੇ, ਲੋਕਾਂ ਦੀ ਸੇਵਾ, ਪਰ ਉਹ ਵੀ ਆਏ ਇਸ ਜਿਹੜਾ ਲੜਾਈ ਦੇ ਵਿੱਚ ਪਛੜੇ ਹੋਏ ਨਜ਼ਰ ਆ ਰਹੇ ਨੇ।
ਹੂੰ
ਉਹਨਾਂ ਨੂੰ ਇੱਕੀ ਪਰਸੈਂਟ ਲੋਕਾਂ ਨੇ ਆਪਣੇ ਮਤਦਾਨ ਦਿੱਤੇ ਨੇ ਤੇ ਇੱਕੀ ਪਰਸੈਂਟ ਨੂੰ ਕਿਵੇਂ ਪੂਰਾ ਕਰਨਗੇ? ਦਿਨ ਵੀਹ ਨੇ, ਉਧਰ ਇੱਕੀ ਨੇ, ਤਕਰੀਬਨ ਲੜਾਈ ਸਾ ਤਕੜੀ ਹੈ। ਤੇ ਉਧਰ akalidal ਵੱਲੋਂ, ਸ਼੍ਰੋਮਣੀ akalidal ਬਾਦਲ ਵੱਲੋਂ ਸਰਦਾਰ ਇਕਬਾਲ ਸਿੰਘ ਝੂੰਦਾਂ ਨੂੰ ਟਿਕਟ ਦਿੱਤੀ ਹੈ, ਜਦੋਂ ਕਿ ਇਹ ਟਿਕਟ ਦੀ ਮੰਗ ਸਰਦਾਰ ਸੁਖਦੇਵ ਸਿੰਘ ਢੀਂਡਸਾ ਆਪਣੇ ਬੇਟੇ ਪਰਮਿੰਦਰ ਸਿੰਘ ਲਈ ਕਰ ਰਹੇ ਸਨ।
ਹੂੰ
ਉਹਨਾਂ ਨੇ ਇਸ ਟਿਕਟ ਵਾਸਤੇ ਹੀ, ਆਪਣੇ ਪੁੱਤਰ ਦਾ ਭਵਿੱਖ ਬਣਾਉਣ ਦੇ ਵਾਸਤੇ ਹੀ ਆਪਣਾ ਜਿਹੜਾ ਸੰਯੁਕਤ ਅਕਾਲੀ ਦਲ ਸੀ ਉਹਨੂੰ ਭੰਗ ਕਰਕੇ ਆਪਣੇ ਸਾਥੀਆਂ ਸਮੇਤ ਹੀ ਉਹ ਅਕਾਲੀ ਦਲ ਵਿੱਚ ਆਏ ਸਨ। ਤੇ ਉਹ ਤਾਂ ਇੱਥੇ ਤੱਕ ਵੀ ਕਹਿੰਦੇ ਕਿ ਕਮਿਟਮੈਂਟ ਹੋਈ ਸੀ ਕਿ ਬਾਦਲ ਸਾਹਿਬ ਪਰਮਿੰਦਰ ਕੇ ਦਿਓ ਤੇ ਸਾਡੇ ਦੂਜਾ ਧੰਨਾ ਸਿੰਘ ਗੁਲ ਪਰਮਜੀਤ ਕੌਰ, ਤੁਸੀਂ ਫਰੀਦਕੋਟ ਤੋਂ, ਖਡੂਰ ਸਾਹਿਬ ਤੋਂ ਟਿਕਟ, ਪਰ ਉਹ ਦੋਨੇ ਮੰਗਾਂ ਪੂਰੀਆਂ ਨਾ ਟਿਕਟ ਇਹਨਾਂ ਨੂੰ ਮਿਲੀ, ਨਾ ਉਧਰ ਨਾ ਉਧਰ ਕੇ ਰਹੇ, ਨਾ ਉਧਰ ਕੇ, ਨਾ ਮਿਲਾ ਸਲਾਮ, ਉਹ ਹਾਲ ਹੋਇਆ, ਨਾ ਤਾਂ ਟਿਕਟ ਮਿਲੀ ਹੈ। ਹੁਣ ਸੁਖਦੇਵ ਸਿੰਘ ਢੀਂਡਸਾ ਇਸ ਮੁਹਿੰਮ ਦੇ ਵਿੱਚ ਉਹਦੀ ਕੰਪੇਨਿੰਗ ਨਹੀਂ ਕਰ ਰਹੇ, ਨਾ ਹੀ ਉਹਨਾਂ ਦਾ ਧੜਾ ਕੰਪੇਨਿੰਗ ਕਰ ਰਿਹਾ। ਇਸ ਲਈ ਅਕਾਲੀ ਦਲ ਸਭ ਤੋਂ ਪਛੜਿਆ ਹੋਇਆ ਨਜ਼ਰ ਆ ਰਿਹਾ। ਸਿਰਫ ਸੱਤ ਪਰਸੈਂਟ ਜਿਹੜੀਆਂ ਵੋਟਾਂ ਨੇ ਜਾਂ ਲੋਕਾਂ ਦੀ ਰਾਏ ਹੈ ਉਹਨਾਂ ਦੇ ਨਾਲ ਪਈ ਹੈ। ਇਹ ਜਿਹੜਾ ਆਪਾਂ ਸਰਵੇ ਦੇ ਵਿੱਚ ਤੁਸੀਂ ਕੀਤਾ, ਇਹ ਫਰਕ ਨਿਕਲਣਾ ਇੰਨਾ ਬੜਾ ਔਖਾ ਹੈ। ਉਨੱਤੀ ਵੀਹ ਇੱਕੀ ਦਾ ਫਰਕ ਨਿਕਲ ਸਕਦਾ ਹੈ, ਇੱਕੀ ਬਾਈ ਦਾ ਫਰਕ ਹੈ। ਜਿੱਥੇ ਇੰਨਾ ਫਰਕ ਹੋਵੇ ਤੇ ਇੱਕ ਪਾਸੇ ਸੱਤ ਪਰਸੈਂਟ ਤੇ ਦੂਜੇ ਪਾਸੇ ਚਾਲੀ ਪਰਸੈਂਟ ਤੇ ਇੱਕ ਪਾਸੇ ਉਨੱਤੀ ਪਰਸੈਂਟ, ਫਿਰ ਇੱਕੀ ਪਰਸੈਂਟ ਕਿਵੇਂ ਪੂਰਾ ਹੋਊਗਾ? ਇਸ ਲਈ ਮੈਨੂੰ ਲੱਗਦਾ ਹੈ ਕਿ ਇਹ ਸੀਟ ਆਪ ਦੇ ਝੋਲੀ ਵਿੱਚ ਪੈ ਸਕਦੀ ਹੈ ਤੇ ਜਲੰਧਰ ਦੀ ਸੀਟ ਕਾਂਗਰਸ ਦੇ ਪੱਲੇ ਪੈ ਸਕਦੀ ਹੈ।
ਖਾਨਪੁਰ ਸਾਹਿਬ, ਜਿਸ ਤਰੀਕੇ ਨਾਲ ਪਹਿਲਾਂ ਮਾਹੌਲ ਹੋਰ ਸੀਗਾ ਸੰਗਰੂਰ ਦੀ ਸੀਟ ਦਾ ਜੇਕਰ ਆਪਾਂ ਜ਼ਿਕਰ ਕੀਤਾ ਜਾਵੇ ਤਾਂ ਸਿਮਰਨਜੀਤ ਸਿੰਘ ਮਾਨ ਬਹੁਤ ਅੱਗੇ ਚੱਲ ਰਹੇ ਸੀਗੇ, ਠੀਕ ਹੈ, ਉਸ ਤੋਂ ਬਾਅਦ ਜਿੱਤੇ ਵੀ ਉਹ। ਤੇ ਜੇਕਰ ਗੱਲ ਕੀਤੀ ਜਾਵੇ ਅੰਮ੍ਰਿਤਪਾਲ ਦੀ ਤਾਂ ਖਡੂਰ ਸਾਹਿਬ ਤੋਂ ਉਹਨਾਂ ਦੀ ਸਪੋਰਟ ਕਰ ਰਹੇ ਨੇ, ਤਾਂ ਉਹਨਾਂ ਦੀ ਸਿਮਰਨਜੀਤ ਮਾਨ ਦੀ ਸਪੋਰਟ ਦੇ ਵਿੱਚ ਵੀ ਉਹਨਾਂ ਨੇ ਕਿਹਾ ਸੀਗਾ। ਪਰ ਕਿਵੇਂ ਦੇਖਦੇ ਹੋ ਇਸ ਵਾਰ ਸਿਮਰਨਜੀਤ ਸਿੰਘ ਮਾਨ ਪਛੜ ਜਿਹੇ ਨਜ਼ਰ ਕਿਉਂ ਆ ਰਹੇ ਨੇ? ਜਦੋਂ ਉਹਨਾਂ ਨੂੰ ਇੱਕ ਸਾਲ ਲਈ ਐਮਪੀ ਬਣਾਇਆ ਜਿਮਨੀ ਚੋਣਾਂ ਵਿੱਚ ਸੰਗਰੂਰ ਵਾਸੀਆਂ ਨੇ, ਤਾਂ ਕੀ ਉਹ ਆਪਣੀਆਂ ਉਹਨਾਂ ਦੀਆਂ ਉਮੀਦਾਂ ਦੇ ਉੱਤੇ ਖਰੇ ਨਹੀਂ ਉਤਰ ਸਕੇ? ਕਾਰਨ ਕੀ ਬਣੇ ਕਿ ਸਿਮਰਨਜੀਤ ਮਾਨ ਹੁਣ ਇੰਨਾ ਪਿੱਛੇ ਚਲੇ ਗਏ?
ਚੱਠਾ ਸਾਹਿਬ, ਸਿਮਰਨਜੀਤ ਸਿੰਘ ਮਾਨ ਇੱਕ ਗਰਮ ਖਿਆਲੀਆ ਲੀਡਰ ਨੇ ਤੇ ਵੱਖਰੀ ਸਟੇਟ ਦੀ ਮੰਗ ਵੀ ਕਰਦੇ ਨੇ, ਕਈ ਵਾਰ ਖਾਲਿਸਤਾਨ ਦੀ ਗੱਲ ਵੀ ਕਰਦੇ ਨੇ। ਇਸ ਲਈ ਅੱਜ ਦੇ ਸਮੇਂ ਜਿਹੜਾ ਨੌਜਵਾਨ ਹੈ, ਕਿਉਂ ਖਾਲਿਸਤਾਨ ਦੇ ਨਾਂ ਦੇ ਉੱਤੇ ਸਰਕਾਰ ਸੁਣਨ ਨੂੰ ਤਿਆਰ ਨਹੀਂ। ਜਿਹੜਾ ਕੋਈ ਖਾਲਿਸਤਾਨ ਜਿੰਦਾਬਾਦ ਦਾ ਨਾਅਰਾ ਵੀ ਲਾਉਂਦਾ ਸੀਗਾ, ਉਹਨੂੰ ਫੜ ਕੇ ਜੇਲ੍ਹਾਂ ਦੇ ਵਿੱਚ ਬੰਦ ਕਰ ਦਿੱਤਾ। ਜਦੋਂ ਕਿ ਸੁਪਰੀਮ ਕੋਰਟ ਦਾ ਇਹ ਫੈਸਲਾ ਹੈ ਵੀ ਕੋਈ ਵੀ ਆਪਣਾ ਹੱਕੀ ਮੰਗ ਸ਼ਾਂਤੀਪੂਰਵਕ ਇਲਾਕੇ ਨਾਲ ਮੰਗ ਸਕਦਾ, ਭੰਨ ਤੋੜ ਨਾ ਕਰੇ, ਉਹਨੂੰ ਕੋਈ ਫਰਕ। ਲੇਕਿਨ ਇੱਥੇ ਇੱਕ ਮਨਾਹੀ ਹੈਗੀ ਹੈ ਖਾਲਿਸਤਾਨ ਦੀ। ਪਰ ਬਾਹਰਲੇ ਦੇਸ਼ਾਂ ਦੇ ਵਿੱਚ ਤੇ ਕੈਨੇਡਾ, ਅਮਰੀਕਾ 'ਚ ਦੇਖ ਲਓ, ਉੱਥੇ ਬਿਲਕੁਲ ਖਾਲਿਸਤਾਨ ਜਿੰਦਾਬਾਦ ਦੇ ਨਾਅਰੇ ਲੱਗਦੇ ਨੇ, ਖਾਲਿਸਤਾਨ ਦੇ ਬੈਨਰ ਲੱਗਦੇ ਨੇ, ਖਾਲਿਸਤਾਨ ਨੂੰ। ਪਰ ਇੱਥੇ ਜਿਹੜੀ ਹੈ ਹਾਲਾਤ ਉਹ ਦੂਜੀ ਗੱਲ ਤੁਸੀਂ ਕਿਹਾ ਵੀ ਅੰਮ੍ਰਿਤਪਾਲ ਵਾਲੀ ਸੀਟ ਦੇ ਉੱਤੇ ਆਪਣੇ ਸਿਮਰਨਜੀਤ ਸਿੰਘ ਮਾਨ ਨੇ ਆਪਣੇ ਬੰਦੇ ਕਰ ਰਿਹਾ ਵੀ ਹੋ ਸਕਦਾ ਸੀ ਕਿ ਅੰਮ੍ਰਿਤਪਾਲ ਦੇ ਸਪੋਰਟਰ ਵੀ ਇੱਥੇ ਉਹਨਾਂ ਦੀ ਸਪੋਰਟ ਇਹ ਸੀਟ ਵੀ ਜਿੱਤੀ ਜਾ, ਪਰ ਚੱਠਾ ਸਾਹਿਬ ਅੰਮ੍ਰਿਤਪਾਲ ਦੀ ਕੋਈ ਪਾਰਟੀ ਨਹੀਂ ਹੈਗੀ, ਨਾ ਹੀ ਉਹ ਕੋਈ ਧੜਾ ਆਪਣੀ ਚੰਗੀ ਪਾਰਟੀ ਬਣਾ ਸਕੇ ਨੇ, ਪਾਰਟੀ ਖੜੀ ਕਰ ਸਕੇ ਨੇ।
ਹੂੰ
ਅਜੇ ਉਸ ਪਾਸੇ ਲੱਗੇ ਹੀ ਸੀ, ਉਸੇ ਟਾਈਮ ਉਹ ਪੁਲਿਸ ਵਿੱਚ ਆ ਕੇ ਐਨ ਐਸ ਏ ਦੇ ਵਿੱਚ ਸਾਨੂੰ ਡਿਬਰੂਗੜ੍ਹ ਜੇਲ੍ਹ 'ਚ ਭੇਜਿਆ। ਹਾਂ, ਉਹਨਾਂ ਦੇ ਸਮਰਥਕ ਜ਼ਰੂਰ ਨੇ, ਉਹਨਾਂ ਦੇ ਫਾਲੋਅਰ ਜ਼ਰੂਰ ਨੇ ਉਹ, ਪਰ ਉਹ ਉਸ ਏਰੀਏ ਦੇ ਵਿੱਚ ਨੇ ਜਿੱਥੇ ਉਹਨਾਂ ਨੇ ਕੰਮ ਕੀਤਾ, ਕਿਉਂਕਿ ਉਹਨਾਂ ਦਾ ਜ਼ਿਲ੍ਹਾ ਖਡੂਰ ਸਾਹਿਬ, ਪਿੰਡ ਵੀ ਖਡੂਰ ਸਾਹਿਬ ਦੇ ਨੇੜੇ ਹੈ, ਇਸ ਕਰਕੇ ਉੱਥੇ ਉਹਨਾਂ ਦੀ ਸੀਟ ਦੇ ਉੱਤੇ ਦਾ ਉਤਸ਼ਾਹ ਪੂਰਾ ਹੈ। ਔਰ ਮੈਨੂੰ ਲੱਗਦਾ ਹੈ ਕਿ ਪੰਜਾਬ ਦੇ ਵਿੱਚ ਸਭ ਤੋਂ ਵੱਧ ਜੇ ਕੋਈ ਸੀਟ ਦੀ ਚਰਚਾ ਹੋ ਰਹੀ ਹੈ ਜਾਂ ਲੋਕ ਦੇਸ਼ਾਂ ਵਿਦੇਸ਼ਾਂ ਤੋਂ ਕਹਿ ਰਹੇ ਨੇ ਕਿ ਸੌ ਪਰਸੈਂਟ ਸੀਟ ਅੰਮ੍ਰਿਤਪਾਲ ਉਹ ਜਿੱਤੂਗਾ, ਤੇ ਇਹ ਹੁਣ ਇਹ ਅਚੰਭਾ ਹੀ ਹੈ ਕਿ ਇੱਕ ਬੰਦਾ ਜੇਲ੍ਹ ਵਿੱਚ ਬੈਠਾ ਹੋਵੇ ਤੇ ਉਹ ਕੋਈ ਵੱਡੀ ਪਾਰਟੀ ਵੀ ਨਾ ਬਣਾ ਸਕੇ, ਉਹਦੇ ਕੋਲ ਇੰਨਾ ਪੈਸਾ ਵੀ ਨਾ ਹੋਵੇ, ਤੇ ਲੋਕਾਂ ਦੀ ਰਾਏ ਕਿੱਦਾਂ। ਪਰ ਇਹ ਜਿਹੜੇ ਸਾਡੇ ਪੰਜਾਬੀ ਨੇ, ਇਹ ਲੋਕ ਨਰਮ ਦਿਲੀਏ, ਨਰਮ ਖਿਆਲ ਦੇ ਬੰਦੇ ਨੇ, ਹਮੇਸ਼ਾ ਜਿਹਦੇ ਨਾਲ ਧੱਕਾ ਹੁੰਦਾ ਉਹਦੇ ਨਾਲ ਖੜਦੇ ਨੇ। ਇਹ ਇਤਿਹਾਸ ਵੀ ਹੈ, ਬਹੁਤ ਸਾਰੇ ਸਾਡੇ ਪੁਰਾਣੇ ਲੀਡਰ ਨੇ ਜਿਹੜੇ ਜੇਲ੍ਹਾਂ ਵਿੱਚ ਬੈਠੇ ਜਿੱਤੇ ਨੇ, ਜੇਲ੍ਹਾਂ ਦੇ ਵਿੱਚ ਨੋਮੀਨੇਸ਼ਨ ਭਰੀ ਹੈ, ਜਿਹਦੀ ਮਿਸਾਲ ਸਿਮਰਨਜੀਤ ਸਿੰਘ ਮਾਨ ਖੁਦ ਆਪ ਨੇ, ਤੇ ਅਤਿੰਦਰਪਾਲ ਪਟਿਆਲੇ ਤੋਂ ਲੜੇ ਸੀਗੇ, ਉਹ ਵੀ ਜੇਲ੍ਹ ਵਿੱਚ ਬੰਦ ਸੀ, ਉਹ ਵੀ ਆਪ ਨੇ, ਹੋਰ ਵੀ ਬਹੁਤ ਸਾਰੇ ਲੀਡਰ ਨੇ। ਇਸ ਲਈ ਜਿਹੜੀ ਸੀਟ ਹੈਗੀ ਹੈ ਖਡੂਰ ਸਾਹਿਬ ਦੀ, ਉਹ ਸਾਰੀਆਂ ਪਾਰਟੀਆਂ ਵਾਸਤੇ ਇੱਕ ਗਲ ਦੀ ਹੱਡੀ ਬੜੀ ਹੈ, ਤੇ ਹੋ ਸਕਦਾ ਸੀਟ ਕਿ ਜੇਲ੍ਹ ਵਿੱਚ ਬੈਠੇ ਪਾਲ ਉਹ ਸੀਟ ਕਲੀਅਰ ਕਰਦੇ।
ਖਾਨਪੁਰ ਸਾਹਿਬ, ਜਦੋਂ ਵਿਧਾਨ ਸਭਾ ਚੋਣਾਂ ਹੁੰਦੀਆਂ ਨੇ ਦੋ ਹਜ਼ਾਰ ਬਾਈ ਦੀਆਂ, ਤਾਂ ਚਰਨਜੀਤ ਸਿੰਘ ਚੰਨੀ ਦੋ ਸੀਟਾਂ ਤੇ ਖੜਦੇ ਨੇ ਤੇ ਦੋਵੇਂ ਸੀਟਾਂ ਤੋਂ ਜਿਹੜਾ ਹਾਰ ਜਾਂਦੇ ਨੇ। ਪਰ ਜਲੰਧਰ ਦੇ ਹੁਣ ਉਹਨਾਂ ਨੇ ਆਪਣਾ ਏਰੀਆ ਵੀ ਚੇਂਜ ਕਰ ਦਿੱਤਾ, ਜਲੰਧਰ ਦੇ ਵਿੱਚ ਜਾ ਕੇ ਖੜਦੇ ਨੇ, ਫਿਰ ਵੀ ਲੋਕ ਉਹਨਾਂ ਦੇ ਹੱਕ ਦੇ ਵਿੱਚ ਨਜ਼ਰ ਆਉਂਦੇ ਨੇ। ਆਮ ਆਦਮੀ ਪਾਰਟੀ ਜਿਹੜੀ ਕਿ ਪੰਜਾਬ ਦੇ ਵਿੱਚ ਰੂਲਿੰਗ ਪਾਰਟੀ ਹੈ, ਉਹ ਵੀ ਕਾਫੀ ਪਿਛੜੀ ਨਜ਼ਰ ਆ ਰਹੀ ਹੈ ਚਰਨਜੀਤ ਚੰਨੀ ਦੇ ਮੁਕਾਬਲੇ। ਤਾਂ ਫਿਰ ਅਜਿਹਾ ਕੀ ਹੁੰਦਾ ਹੈ ਕਿ ਲੋਕ ਚਰਨਜੀਤ ਚੰਨੀ ਦੇ ਪੱਖ ਦੇ ਵਿੱਚ ਹੋ ਜਾਂਦੇ ਨੇ ਜਿਹੜੇ ਕਿ ਪਹਿਲਾਂ ਵਿਰੋਧ ਦੇ ਵਿੱਚ ਸੀਗੇ? ਜਿਹੇ ਕਿਹੜੇ ਕੰਮ ਜਾਂ ਕਿਹੜੀ ਰਣਨੀਤੀ ਚੰਨੀ ਦੀ ਚੰਗੀ ਲੱਗੀ ਲੋਕਾਂ ਨੂੰ, ਜਲੰਧਰ ਵਾਸੀਆਂ ਨੂੰ?
ਚੱਠਾ ਸਾਹਿਬ, ਇਹ ਗੱਲ ਨਹੀਂ ਜਿਹੜੀ ਹੁੰਦੀ ਹੈ ਨਾ, ਇਹ ਵੇਵ ਹੁੰਦੀ ਹੈ, ਇੱਕ ਸੁਨਾਮੀ ਹੁੰਦੀ ਹੈ, ਇੱਕ ਤੂਫਾਨ ਹੁੰਦਾ। ਜਦੋਂ ਤੂਫਾਨ ਆਉਂਦਾ ਨਾ, ਉਹ ਵੱਡੇ ਵੱਡੇ ਦਰਖਤਾਂ ਨੂੰ ਗੇਰ ਦਿੰਦਾ ਹੈ, ਟਿੱਬੇ ਟੋਇਆਂ ਨੂੰ, ਟਿੱਬਿਆਂ ਨੂੰ ਚੱਕ ਕੇ ਟੋਇਆਂ ਦੇ ਵਿੱਚ ਪਾ ਦਿੰਦਾ ਹੈ। ਇਸ ਤਰ੍ਹਾਂ ਜਿਹੜੀ ਦੋ ਹਜ਼ਾਰ ਬਾਈ ਦੀ ਇਲੈਕਸ਼ਨ ਸੀ, ਉਹ ਤਾਂ ਮੈਂ ਸਮਝਦਾ ਇੱਕ ਪੰਜਾਬ ਵਾਸਤੇ ਇੱਕ ਨਵਾਂ ਹੀ ਉਹ ਸੀਗਾ, ਕੋਈ ਸੋਚ ਵੀ ਨਹੀਂ ਸਕਦਾ ਸੀ ਕਿ ਇੱਕ ਨਵੀਂ ਪਾਰਟੀ ਜਿਹਦਾ ਅਜੇ ਕੋਈ ਮੈਨੀਫੈਸਟੋ ਵੀ ਕੋਈ ਨਹੀਂ, ਸਿਰਫ ਗਰੰਟੀਆਂ ਹੀ ਗਰੰਟੀਆਂ ਨੇ। ਉਹ ਗਰੰਟੀਆਂ ਦੇ ਆਸਰੇ ਦੇ ਉੱਤੇ ਕੇਜਰੀਵਾਲ ਨੇ ਇਹੋ ਜਿਹੇ ਗਰੰਟੀਆਂ ਦਿੱਤੀਆਂ ਕਿ ਭੈਣੋ, ਤੁਹਾਡੇ ਖਾਤੇ ਦੇ ਵਿੱਚ ਸੌ ਸੌ ਹਜ਼ਾਰ ਹਜ਼ਾਰ ਰੁਪਈਆ ਆ ਜਾਊਗਾ, ਤੁਹਾਡੇ ਬਿੱਲ ਮਾਫ ਹੋ ਜਾਣਗੇ, ਇੰਨੀਆਂ ਨੌਕਰੀਆਂ ਮਿਲ ਜਾਣ। ਜੇ ਉਦੋਂ ਕਹਿੰਦੇ ਸੀ ਭਾਈ ਤੁਸੀਂ ਆਮ ਆਦਮੀ ਪਾਰਟੀ ਪਿੱਛੇ ਲੱਗੋ, ਕੀ ਦੇਖਿਆ? ਨਹੀਂ ਜੀ, ਅਸੀਂ ਕੁਝ ਦੇਖਿਆ ਚਾਹੇ ਨਹੀਂ ਦੇਖਿਆ, ਅਸੀਂ ਤਾਂ ਬਦਲਾਅ ਕਰਨਾ। ਸਿਰਫ ਉਹ ਬਦਲਾਅ ਕਰਕੇ ਹੀ ਉਹ ਪਾਰਟੀ ਇੰਨੀਆਂ ਸੀਟਾਂ ਲਈ ਸੀ। ਉਸ ਟਾਈਮ ਬਦਲਾਅ ਦੇ ਵਿੱਚ ਚੰਨੀ ਸਾਹਿਬ ਦੋ ਥਾਵਾਂ ਦੇ ਉੱਤੇ ਖੜੇ ਸਨ ਤੇ ਦੋਵੇਂ ਥਾਵਾਂ ਤੋਂ ਹਾਰ ਗਏ। ਇਕੱਲੇ ਚੰਨੀ ਨਹੀਂ, ਵੱਡੇ ਵੱਡੀ ਤੋਪਾਂ ਸਰਦਾਰ ਪ੍ਰਕਾਸ਼ ਸਿੰਘ ਜੀ ਬਾਦਲ ਵਰਗੇ ਬੰਦੇ ਜਿਹੜੇ ਕਦੇ ਸਾਰੀ ਉਮਰ 'ਚ ਹਾਰੇ ਨਹੀਂ ਸੀ, ਉਹ ਵੀ ਹਾਰ ਗਏ ਸੀ। ਲੇਕਿਨ ਜਿਹੜੀ ਇਹ ਇਲੈਕਸ਼ਨ ਹੈ, ਇਹਦੇ ਨਾਲੋਂ ਵੱਖਰੀ ਇਲੈਕਸ਼ਨ ਹੈ। ਇਹ ਪਾਰਲੀਮੈਂਟ ਦੀ ਇਲੈਕਸ਼ਨ ਹੈ, ਦਿੱਲੀ ਦਾ ਰਾਜ ਸੱਤਾ ਨੂੰ ਬਦਲਣ ਦੀ ਇਲੈਕਸ਼ਨ ਹੈ।
ਹੂੰ
ਤੇ ਇਸ ਲਈ ਇਸ ਇਲੈਕਸ਼ਨ 'ਚ ਲੋਕ ਇਹ ਸੋਚਦੇ ਨੇ ਕਿ ਦਸ ਸਾਲ ਦੇ ਵਿੱਚ ਜਿਹੜੀ ਸੈਂਟਰ ਦੇ ਵਿੱਚ ਸਰਕਾਰ ਬਣੀ ਸੀ, ਉਹ ਵੀ ਸਿਵਾਏ ਜੁਮਲਿਆਂ ਤੋਂ ਕਿਸੇ ਨੂੰ, ਉਹ ਜਿਵੇਂ ਕੇਜਰੀਵਾਲ ਗਰੰਟੀ ਦਿੰਦਾ ਸੀ, ਉਹ ਕਹਿੰਦੇ ਸੀ ਮੈਂ ਆਪਕੋ ਕਹਤਾ ਹੂੰ ਕਿ ਪੰਦਰਾਂ ਪੰਦਰਾਂ ਲੱਖ ਰੁਪਏ ਤੁਹਾਡੇ ਖਾਤੇ 'ਚ ਆ ਜਾਊਗਾ, ਇੰਨੀਆਂ ਨੌਕਰੀਆਂ ਮਿਲ ਜਾਣਗੀਆਂ, ਇਹ ਕੁਝ ਹੋ ਜਾਊਗਾ, ਇੱਕ ਇਹ ਜਿਹੜਾ ਹਿੰਦੁਸਤਾਨ ਹੈ ਇੱਕ ਵਿਸ਼ਵ ਤਾਕਤ ਬਣ ਜਾਊਗੀ। ਇਸ ਲਈ ਲੋਕਾਂ ਨੇ ਜੁਮਲੇ ਸੁਣ ਸੁਣ ਕੇ ਉਹਨਾਂ ਦੇ ਕੰਨ ਸੀ ਜਿਹੜੇ ਉਹ ਬੋਲੇ ਹੋ ਗਏ ਨੇ, ਉਹ ਹੁਣ ਬਦਲਾਅ ਵਾਲੇ ਪਾਸੇ ਨੇ। ਇਸ ਲਈ ਵਿਰੋਧੀ ਜਿੰਨੇ ਵੀ ਹੈ ਨੇ bjp ਇੱਕ india ਆਲ india ਦੇ ਨਾਂ ਦੇ ਉੱਤੇ ਜਿਹੜਾ ਇੱਕ ਗਰੁੱਪ ਬਣਿਆ ਜਾਂ india ਅਲਾਇੰਸ ਬਣਿਆ, ਉਹ ਗਰੁੱਪ ਅੱਜ ਪੂਰੇ ਹਿੰਦੁਸਤਾਨ ਦੇ ਵਿੱਚ ਮੋਦੀ ਦੇ ਖਿਲਾਫ ਪ੍ਰਚਾਰ ਕਰਕੇ ਲੋਕਾਂ ਨੂੰ ਆਪਣੇ ਨਾਲ ਜੋੜ ਰਿਹਾ। ਲੇਕਿਨ ਇਹਦਾ ਜਿਹੜਾ ਹੈ ਰਿਜ਼ਲਟ ਤਾਂ ਚਾਰ ਤਰੀਕ ਨੂੰ ਆਊਗਾ, ਪਰ ਲੋਕਾਂ ਨੇ ਆਪਣਾ ਫੈਸਲਾ ਪਹਿਲੀ ਤਰੀਕ ਨੂੰ ਕਰ ਦੇਣਾ ਜੀ।
ਬਿਲਕੁਲ, ਤਾਂ ਕੁੱਲ ਮਿਲਾ ਕੇ ਕਹਿ ਲਈਏ ਕਿ ਜਿਹੜੇ ਪਿਛਲੇ ਸਰਵੇ ਸੀ ਜਾਂ ਇਸ ਵਾਰ ਨਵਾਂ ਹੋਇਆ, ਇਹਦੇ ਵਿੱਚ ਜਿਹੜੇ ਹਾਲਾਤ ਨੇ ਉਹ ਉਸੇ ਤਰੀਕੇ ਦੇ ਨਜ਼ਰ ਆ ਰਹੇ ਨੇ। ਬਦਲਾਅ ਥੋੜਾ ਜਿਹਾ ਜ਼ਰੂਰ ਨਜ਼ਰ ਆ ਰਿਹਾ, ਪਰ ਕੈਂਡੀਡੇਟ ਨੇ ਜਿਹੜੇ ਉਹ ਆਪਣੀਆਂ ਪੋਜੀਸ਼ਨਾਂ ਤੇ ਨਜ਼ਰ ਆ ਰਹੇ ਨੇ। ਭਾਵੇਂ ਉਹਨਾਂ ਦੇ ਹੱਕ ਦੇ ਵਿੱਚ VOTING ਥੋੜੀ ਬਹੁਤੀ ਵਧੀ ਹੋਵੇ, ਪਰ ਸਥਿਤੀ ਉਹਨਾਂ ਦੀ ਉਹੀ ਹੈ। ਜਿਹੜਾ ਪਹਿਲੇ ਨੰਬਰ ਤੇ ਚੱਲ ਰਿਹਾ ਸੀ ਉਸੇ ਤੇ ਚੱਲ ਰਿਹਾ, ਦੂਜੇ ਵਾਲਾ ਦੂਜੇ ਤੇ ਚੱਲ ਰਿਹਾ। ਤੇ ਚੋਣਾਂ ਤੋਂ ਇੱਕ ਹਫ਼ਤਾ ਪਹਿਲਾਂ ਸਥਿਤੀ ਕੀ ਰਹਿੰਦੀ ਹੈ, ਕਿੰਨਾ ਕੁ ਬਦਲਾਅ ਆਉਂਦਾ ਹੈ, ਕੀ ਕੈਂਡੀਡੇਟ ਉੱਪਰ ਥੱਲੇ ਜਾ ਸਕਦੇ ਨੇ, ਇੱਕ ਦੂਜੇ ਨੂੰ ਕੱਟ ਸਕਦੇ ਨੇ, ਇਸ ਸਥਿਤੀ ਉੱਤੇ ਵੀ ਆਉਣ ਵਾਲੇ ਸਮੇਂ ਦੇ ਵਿੱਚ ਜਿਹੜਾ ਟੈਕਸਟ ਪੋਲ ਸਰਵੇ ਪਾ ਕੇ ਉਸ ਦੇ ਉੱਤੇ ਵੀ ਡੂੰਘਾਈ ਨਾਲ ਚਰਚਾ ਕਰਕੇ ਦਰਸ਼ਕਾਂ ਦੇ ਸਾਹਮਣੇ ਲੈ ਕੇ ਆਵਾਂਗੇ। ਖਾਨਪੁਰ ਸਾਹਿਬ, ਤੁਹਾਡਾ ਫਿਲਹਾਲ ਲਈ ਬਹੁਤ ਬਹੁਤ ਧੰਨਵਾਦ, ਤੁਸੀਂ ਪ੍ਰੋਗਰਾਮ ਦੇ ਵਿੱਚ ਕੀਮਤੀ ਸਮਾਂ ਦੇ ਕੇ ਦਰਸ਼ਕਾਂ ਦੇ ਰੂਬਰੂ ਹੋਏ।
ਧੰਨਵਾਦ, ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ।
ਸਾਡੇ ਨਾਲ ਸਨ ਉੱਘੇ ਸਿੱਖ ਬੁੱਧੀਜੀਵੀ ਤੇ ਸਿਆਸੀ ਮਾਹਿਰ ਸਰਦਾਰ ਪ੍ਰੀਤਮ ਸਿੰਘ ਖਾਨਪੁਰ ਵੜਿੰਗ ਸਾਹਿਬ, ਜਿਨ੍ਹਾਂ ਨੇ ਤਮਾਮ ਵਿਸ਼ੇ ਦੇ ਉੱਤੇ ਦੋਵੇਂ ਲੋਕ ਸਭਾ ਦੀਆਂ ਸੀਟਾਂ ਦੇ ਉੱਤੇ ਡੂੰਘਾਈ ਨਾਲ ਚਰਚਾ ਕੀਤੀ। ਫਿਲਹਾਲ ਇੰਨਾ ਹੀ, ਦਿਓ ਇਜਾਜ਼ਤ, ਧੰਨਵਾਦ।